ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਮੈਂ ਆਪਣੇ ਘਰੋਂ ਕਵਰ ਕਰਦਾ ਪਿਆ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਪ੍ਰਿਤਪਾਲ ਸਿੰਘ ਮੇਰਾ ਨਾਮ ਆ। ਦੀਪਗੜ੍ਹ ਪਿੰਡ ਸ਼ਹਿਣਾ ਭਦੌੜ ਦੇ ਕੋਲੇ ਪੈਂਦਾ। ਮੋਬਾਈਲ ਨੰਬਰ ਆ ਮੇਰਾ 8427019817। ਬਹੁਤ ਵੀਰ ਜਾਣਦੇ ਆਪਾਂ ਨੂੰ ਕਿ ਆਪਾਂ ਕੱਟੀਆਂ ਝੋਟੇ ਦਾ ਵਪਾਰ ਕਰਦੇ ਆ। ਸੋ ਅੱਜ ਆਪਣੇ ਕੋਲੇ ਟੋਟਲ ਪੂਰੇ 35 ਨਗ ਹਾਜ਼ਰ ਆ। ਇਹ ਨਹੀਂ ਗੱਲ ਵੀ ਚਾਰ ਆਉਣ ਵਾਲੇ ਆ, ਫਲਾਨਾ ਧੌਂਕਾ, ਗੱਲ ਉਹਦੀ ਕਰਾਂਗੇ ਬਾਈ ਜੀ ਜਿਹੜੀਆਂ ਇੱਥੇ ਖੜੀਆਂ ਹੈਗੀਆਂ। ਸੋ ਮੇਨ ਗੱਲ ਆਪਾਂ ਸਟਾਰਟਿੰਗ ਦੱਸ ਦਈਏ, ਚਲੋ ਵਪਾਰ ਕਰਦੇ ਸਾਰੇ ਦੁਨੀਆ, ਬਹੁਤ ਵਧੀਆ ਕੰਮ ਆ। ਆਪਾਂ ਨੂੰ ਕਹਿਣ ਦਾ ਭਾਵ ਮੈਂ ਤਾਂ ਕਹਿਣੀ ਚਾਹੀਦੀ, ਕਾਪੀ ਕਰਕੇ ਦੇਖ ਕੇ ਲੋਕ ਬਹੁਤ ਵਧੀਆ ਵਪਾਰ ਦੇ ਵਿੱਚ ਪਏ, ਬਹੁਤ ਵਧੀਆ ਗੱਲ ਆ ਵਪਾਰ ਕਰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਸਾਰਾ ਕੁਝ ਮੇਰੇ ਹੱਥੀਂ ਪੰਜੇ ਲੱਡੂ ਮੈਂ ਹੀ ਖਾਵਾਂ, ਸਾਰੀ ਦੁਨੀਆ ਕੰਮ ਕਰਦੇ, ਪਰ ਸਾਫ ਸੁਥਰਾ ਕੰਮ ਕਰੋ, ਆਪਾਂ ਇਹਨੂੰ ਗੰਦਲਾ ਨਹੀਂ ਕਰਨਾ। ਤੇ ਕੋਈ ਇਹ ਨਹੀਂ ਗੱਲ ਵੀ ਇਹਦੀ ਮਾਂ ਦਾ ਰਿਕਾਰਡ ਆ ਫਲਾਨਾ, ਕਿਉਂਕਿ ਆਪਾਂ ਵਪਾਰ ਕਰਦੇ ਆ, ਆਪਾਂ ਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਹੁੰਦਾ। ਆਪਾਂ ਕਿਤੋਂ ਚੀਜ਼ ਖਰੀਦਦੇ ਆ, ਆਪਾਂ ਉਹ ਰਿਕਾਰਡ ਵਾਲੇ ਪਾਸੇ ਨਹੀਂ ਜਾਂਦੇ। ਰਿਕਾਰਡ ਵਾਲੇ ਪਾਸੇ ਜਿਹੜੇ ਵੀਰ ਨੇ ਖਰੀਦਣੀ ਆ, ਪੇਮੈਂਟ ਲਾ ਕੇ ਘਰੇ ਰੱਖਣੀ ਆ, ਉਹਦੇ ਮਨ 'ਚ ਟੀਚਾ ਹੁੰਦਾ ਕਿ ਮੈਨੂੰ ਚੰਗੀ ਕੱਟੀ ਮਿਲ ਜਾਵੇ। ਜਦੋਂ ਆਪਾਂ ਵਪਾਰ ਕਰਦੇ ਆ, ਆਪਾਂ ਅੱਖਾਂ ਨਾਲ ਇਹਨੂੰ ਸਕੈਨ ਕਰ ਲੈਂਦੇ ਹਾਂ ਵੀ ਕਿੰਨੇ ਦੀ ਚੀਜ਼ ਵਿਕੂਗੀ, ਕਿੰਨੀ ਕੁ ਇਹਦੇ ਵਿੱਚ ਕੁਆਲਿਟੀ ਆ, ਕੀ ਇਹਦਾ ਸਿੰਗ ਸਾਈਜ਼ ਆ ਤੇ ਆਪਾਂ ਨੂੰ ਰੇਟ ਦੇ ਵਿੱਚ ਮਿਲ ਰਹੀ ਆ। ਉਹ ਚੀਜ਼ ਆਪਾਂ ਦੇਖ ਕੇ ਮੱਦੇਨਜ਼ਰ ਵਪਾਰ ਕਰਦੇ ਆਂਗੇ। ਸਾਰੇ ਵੀਰਾਂ ਨੂੰ ਵੀਰੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਦਾਂ ਹੀ ਆਪਾਂ ਵਪਾਰ ਸਾਫ਼ ਸੁਥਰਾ ਕਰਨਾ। ਆਪਣਾ ਬਰਨਾਲਾ ਏਰੀਆ ਮੰਨਿਆ ਜਾ ਰਿਹਾ ਅੱਜ ਦੇ ਟਾਈਮ ਦੇ ਵਿੱਚ ਵੀ ਗਾਵਾਂ ਦੇ ਵਿੱਚ ਤੇ ਕੱਟੀਆਂ ਝੋਟਿਆਂ ਦੇ ਵਿੱਚ, ਕਿਉਂਕਿ ਆਪਣਾ ਮੰਨ ਕੇ ਚੱਲੋ ਵੀ ਮਾਨਸਾ ਏਰੀਆ ਆਪਣੇ ਨਜ਼ਦੀਕ ਆ ਗਿਆ, ਆਪਾਂ ਮੰਡੀਆਂ ਦਾ ਗੜ੍ਹ ਆ ਗਿਆ, ਧਨੌਲਾ, ਰਾਮਪੁਰਾ, ਮੌੜ, ਜਗਰਾਉਂ ਇਹਨਾਂ ਦੇ ਸੈਂਟਰ ਦੇ ਵਿੱਚ ਆ ਗਿਆ। ਕਾਫੀ ਮਾਤਰਾ ਵਿੱਚ ਕਹਿਣ ਦਾ ਭਾਵ ਆਲ ਓਵਰ ਪੰਜਾਬ, ਆਊਟ ਸਟੇਟ ਦਾ ਵੀ ਗਾਹਕ ਆਪਣੇ ਏਰੀਆ ਦੇ ਵਿੱਚ ਆਉਂਦਾ। ਸੋ 8427019817 ਮੇਰਾ ਕੰਟੈਕਟ ਨੰਬਰ ਆ। ਪੱਕਾ ਕੰਮ ਆ, ਜਦੋਂ ਮਰਜ਼ੀ ਵੀਰ ਆਵੇ। 35, 40, ਪਰਮਾਤਮਾ ਦੀ ਕਿਰਪਾ ਕਦੇ ਕਦੇ 50 ਤੋਂ ਪਲੱਸ ਵੀ ਹੋ ਜਾਂਦੇ ਆ ਕੱਟੀਆਂ ਆਪਣੇ ਕੋਲੇ। ਤੇ ਉਸ ਹਿਸਾਬ ਨਾਲ ਵੀ ਸੰਡੇ ਵਾਲਾ ਦਿਨ ਆਪਾਂ ਰੱਖਿਆ, ਐਤਵਾਰ, ਕਿਉਂਕਿ ਉਸ ਦਿਨ ਮੇਰਾ ਵੀ ਵੀਡੀਓ ਪਾਉਣ ਦਾ ਕੰਮ ਆ, ਤੁਸੀਂ ਜਾਣਦੇ ਆ, ਸਾਰਾ ਦਿਨ ਬਾਹਰ ਅੰਦਰ ਤੁਰੇ ਫਿਰਦੇ ਰਹਿੰਦੇ ਆ। ਐਤਵਾਰ ਨੂੰ ਫਿਰ ਆਪਾਂ ਘਰੇ ਰੁਕਦੇ ਆ, ਉਹਦੇ ਆਪਾਂ ਪਸ਼ੂ ਵੇਚਦੇ ਆ। ਜੇ ਹੋਰ ਦਿਨ ਕਿਸੇ ਵੀਰ ਨੇ ਚੱਲ ਦੂਰੋਂ ਲੰਘਿਆ ਵੀਰ ਆਉਂਦਾ, ਆਪਾਂ ਨੂੰ ਕਾਲ ਕਰਕੇ ਪੁੱਛ ਲਿਆ ਵੀ ਢਿੱਲੋਂ ਵੀਰ ਘਰੇ ਹੈਗਾ, ਕੋਈ ਗੱਲ ਨਹੀਂ, ਤੁਸੀਂ ਆ ਸਕਦੇ, ਤੁਹਾਡਾ ਆਪਣਾ ਘਰ ਹੈਗਾ ਹਨਾ। ਕੋਈ ਨਹੀਂ ਗੱਲ ਵੀ ਅਸੀਂ ਬਾਹਰ ਨਹੀਂ ਖੋਲਣਾ, ਉਹ ਗੱਲਾਂ ਕੋਈ ਫਾਇਦਾ ਨਹੀਂਗਾ। ਚਲੋ ਪਰਮਾਤਮਾ ਦਾ ਸਾਥ ਤੇ ਤੁਹਾਡਾ ਪਿਆਰ ਆਪਣੇ ਨਾਲ ਹਨਾ, ਉਹ ਸਾਥ ਦੇ ਨਾਲ ਹੀ ਕੰਮ ਸਾਰਾ ਚੱਲਦਾ ਹੈਗਾ ਤੇ ਕੋਈ ਹੰਕਾਰ ਵਾਲੀ ਗੱਲ ਨਹੀਂ। ਪਰ ਜ਼ਿਆਦਾ ਬੈਟਰ ਇਹ ਗੱਲ ਆ, ਕਿਉਂਕਿ ਇੱਕ ਦਿਨ ਫਿਰ ਉਹਤੇ ਟਰਾਂਸਪੋਰਟ ਦੀ ਸੁਵਿਧਾ ਵੀ ਸਾਰੀ ਹੁੰਦੀ ਆ। ਐਤਵਾਰ ਦਾ ਦਿਨ ਆਪਾਂ ਇਸ ਕਰਕੇ ਰੱਖਿਆ ਜੀ। ਅੱਜ ਦੇ ਟਾਈਮ ਦੇ ਵਿੱਚ ਬੱਚੇ ਬਹੁਤ ਸ਼ੌਂਕ ਰੱਖਦੇ ਕਿ ਸਿਰਫ ਪਸ਼ੂ ਖਰੀਦਣੇ ਆ। ਤੁਹਾਡੇ ਬੱਚੇ ਘਰੇ ਹੋਣਗੇ, ਉਹਨਾਂ ਨੂੰ ਵੀ ਤੁਸੀਂ ਨਾਲ ਲੈ ਕੇ ਆਓ, ਕਿਉਂਕਿ ਅੱਗੇ ਜੇਕਰ ਆਪਣੇ ਬੱਚੇ ਇਸ ਕਿੱਤੇ ਦੇ ਵਿੱਚ ਆਉਣਗੇ ਤਾਂ ਹੀ ਇਹ ਕੰਮ ਅੱਗੇ ਗਰੋ ਹੋਣਾਗਾ। ਕਿਉਂਕਿ ਬਜ਼ੁਰਗਾਂ ਨੇ ਪਸ਼ੂ ਰੱਖੇ ਸੀ, ਉਹ ਚਾਰਦੇ ਹੁੰਦੇ ਸੀ, ਉਹ ਚੀਜ਼ਾਂ ਚਲੋ ਬਜ਼ੁਰਗ ਆਪਣੀ ਉਮਰ ਹੰਢਾ ਗਏ ਸਾਰੇ ਹਨਾ, ਆਪਾਂ ਬਾਹਰ ਦਾ ਟ੍ਰੈਂਡ ਬਣ ਗਿਆ, ਹੋਰ ਗੱਲਾਂ ਬਾਤਾਂ, ਜੌਬ ਵਗੈਰਾ ਐਰਾ ਵਗੈਰਾ ਹੋਰ ਕੰਮਾਂ ਦੇ ਵਿੱਚ ਪੈ ਗਏ, ਵਿਦੇਸ਼ ਦਾ ਟ੍ਰੈਂਡ ਬਣ ਗਿਆ। ਚਲੋ ਆਪਾਂ ਇਹ ਚੀਜ਼ ਬਾਰੇ ਹੁਣ ਆਪਾਂ ਪੈ ਰਹੇ, ਆਪਣੇ ਬੱਚੇ ਵੀ ਫੇਰ ਇਸ ਕੰਮ ਮਗਰ ਪੈਣਗੇ। ਸੋ ਆਪਾਂ ਸਟਾਰਟਿੰਗ ਤੇ ਦੱਸ ਦਈਏ ਕਿ ਰੇਟ ਜਿਵੇਂ ਹੁਣ ਆਹ ਕੱਟੀ ਸਾਹਮਣੇ ਕਰਮਾਂ ਵਾਲੀ ਆਪਦੀ ਹੈਗੀ, ਛੋਟੇ ਭਾਅ ਦੀ ਕੱਟੀ ਹੈ, 15,000 ਚ ਮਾਨ ਸਨਮਾਨ ਇਹਦਾ ਹੀ ਹੋਣਾ ਬਾਈ ਜੀ। ਹੁਣ ਕੋਈ ਵਿੱਚ ਵੀਰ ਕਹਿ ਦੂ ਬਈ ਇਹ 3000 ਦੇ ਚਾਰੇ, ਬਾਈ ਜੀ ਤੁਸੀਂ ਆਪ ਸਿਆਣੇ ਆ, ਜਿਹੜੇ ਬੰਦੇ ਦੇ 1.25 ਲੱਖ 1.5 ਲੱਖ ਦੀ ਮੱਝ ਖਰੀਦੀ ਬਾਈ, 4-5 ਹਜ਼ਾਰ ਦੀ ਕੱਟੀ ਬਾਈ ਜੀ ਕੋਈ ਨਹੀਂ ਦਿੰਦਾ।
ਮੈਕਸਿਮਮ ਰੇਟ ਆਪਣੇ ਕੋਲੇ 25,000 ਤੋਂ ਸਟਾਰਟਿੰਗ ਆ। ਉਹ ਕੱਟੀ ਇੱਕ ਸੀ ਆਪੀ ਆ ਗਈ ਜਿਹੜੀ 15,000 ਤੋਂ ਸੋੜ ਦਾ ਪਾਊਗਾ, ਸਿਰਫ ਇੱਕੋ ਕੱਟੀ ਆ, ਬਾਕੀ ਕੱਟੀਆਂ 25,000 ਤੋਂ ਬਾਬਾ। ਬੂਰੀ ਕੱਟੀ ਬਈ ਜਾਂ ਜਹਨੀ ਬੂਰਾ ਕੱਟਾਗਾ ਵਿੱਚ ਵੀਰ ਕਹਿਣਗੇ ਇੱਕ ਕੱਟਾ ਆਪਾਂ ਹੋਰ ਲੈ ਲਿਆ, ਚੰਗਾ ਸਕੀਨ ਲੱਗਿਆ ਤੇ ਉਹ ਕੱਟੀ ਝਲਕ ਮਰਾ ਦੀ ਵਿੱਚ। ਹੁਣ ਜਿਵੇਂ ਉਹ ਕੱਟੀ ਜਾਂਦੀ ਆ, ਮੈਨੂੰ ਮਾਲਕਾਂ ਨੇ ਦੱਸਿਆ ਕਿ LDF ਦੇ ਨਾਗ ਦੀ ਆ, ਪਰ ਆਪਾਂ ਆਪਦੇ ਮੂੰਹੋਂ ਸ਼ੋਰ ਨਹੀਂ ਕਰਾਂਗੇ ਵੀ ਇਹ ਨਾਗ ਦੀ ਆ, ਰੱਬ ਜਾਣੇ ਨਾਗ ਦੀ ਹੈਗੀ ਆ ਜਾਂ ਨਹੀਂ ਹੈਗੀ ਆ। 13 ਕੁ ਮਹੀਨੇ ਆਸ-ਪਾਸ ਕੱਟੀ ਦੀ ਹੈ, ਜਾਂ ਸਿੰਗੀ ਸੁੰਗੀ ਚੈੱਕ ਕਰਾ ਦਿਓ, ਬਾਡੀ ਮਾਤਰ ਦੇਖ ਕੇ ਪਤਾ ਲੱਗਦਾ ਕਿ ਚੰਗੇ ਸੀਮਨ ਦੀ ਆ। ਸੋ ਮਾਂ ਆਪਾਂ ਇਹਦੀ ਦੇਖੀ ਆ ਮਾਲਕਾਂ ਦੇ ਘਰ, ਜਿੱਥੋਂ ਆਪਾਂ ਕੱਟੀ ਖਰੀਦੀ ਹੈਗੀ ਹਨਾ, ਘਰੇਲੂ ਵੀਰ ਕੋਲੇ ਆਈ ਆ, ਵਧੀਆ ਸੋਹਣੀ ਮੈਂਹ ਸੀ। ਬਾਡੀ ਮਾਤਰ ਲੇਵਾ ਦੇਖ ਕੇ ਪਤਾ ਲੱਗਦਾ ਸੀ ਮੈਂਹ ਦਾ ਇਹ ਹਕੀਕਤ ਮੈਂਹ 14 ਕੁ ਕਿਲੋ ਦੁੱਧ ਵਾਲੀ ਮੈਂਹ ਹੈਗੀ ਆ। ਸੋ ਇਹ ਗੱਲ ਦੱਸਦੇ ਵਿੱਚ ਵੀ ਕਹਿੰਦੇ ਸੀ 20 ਕਿਲੋ ਵਾਲੀ ਦੀ ਕੱਟੀ ਲੈਣੀ ਆ। ਹੁਣ YouTube ਦਾ ਯੁੱਗ ਚੱਲੇ ਨੂੰ ਲਗਭਗ 2020 ਤੋਂ ਪੂਰਾ ਜੱਗਰ ਹੀ ਹੋ ਗਿਆ। ਵੀ ਇਹ ਕੱਟੀ ਖਰੀਦਦੇ ਆ ਯਾਰ, ਅਸੀਂ 1.5 ਲੱਖ ਦੀ ਕੱਟੀ ਖਰੀਦ ਲਈ, 1.25 ਲੱਖ ਦੀ, ਫਲਾਨੇ ਦੀ ਮਾਂ ਦੀ, ਫਲਾਨੇ ਦੀ ਧੀ ਦੀ ਹਨਾ। ਸੋ ਜਦੋਂ ਕੱਟੀ ਯਾਰ ਆਪਣਾ ਘਰੇ ਸੂਣ ਦੇ ਨੇੜੇ ਖਰਾਬ ਹੋ ਗਈ ਤਾਂ ਆਪਣਾ ਫਾਰਮਰ ਦਾ ਕਿੰਨਾ ਲਾਸ ਹੋ ਜਾਂਦਾ ਹਨਾ, ਤੇ ਉਦੋਂ ਬੰਦੇ ਦਾ ਮਨ ਟੁੱਟ ਜਾਂਦਾ ਯਾਰ ਪਸ਼ੂ ਨਹੀਂ ਰੱਖਣਾ। ਸੋ ਮਾਰਕੀਟ ਰੇਟ ਦੇ ਵਿੱਚ ਆਪਾਂ ਕੱਟੀਆਂ ਦਿੰਦੇ ਆ 25,000 ਤੋਂ ਲੈ ਕੇ 55,000 ਤੱਕ। ਤੇ ਬਾਈ ਜੀ ਜਦੋਂ 55,000 ਤੇ ਗੱਲ ਜਾਊਗੀ ਤਾਂ ਇਦਾਂ ਦੀ ਕੱਟੀ ਤੁਹਾਨੂੰ ਮਿਲੂਗੀ ਜਿਹੜੀ ਹੋ ਸਕਦਾ ਤੁਹਾਡੇ ਘਰੇ ਗੱਭਣ ਵੀ ਨਿਕਲ ਜੇ ਤੇ ਬਾਕੀ ਨਹੀਂ ਤੁਹਾਡੇ ਘਰੇ ਜਾਣ ਸਾਰ ਸੀਮਨ ਲਊਗੀ। ਸੋ ਸਿੰਗ ਨੂੰ ਚੈੱਕ ਕਰਾ ਤੇ ਕੁੰਡਾ ਸਿੰਗ, ਇਹ 55,000 ਚ ਸੂਟ ਸੱਪੇ ਹੋਣੇ ਆ। ਤੇ ਬਾਕੀ ਹੋਰ ਰੇਟ ਆ ਗਏ ਜਿਵੇਂ ਆ 25 25 ਵਾਲੇ ਆ ਗਏ ਹਨਾ। ਤੇ ਬਾਕੀ ਕੋਈ ਗੱਲ ਜਦੋਂ ਮਰਜ਼ੀ ਵੀਰ ਆਵੇ ਆਪਾਂ ਦਿਖਾਵਾਂਗੇ। ਤੇ ਆਹ ਕੱਟੀ ਆ ਗਿਆ ਜਿਵੇਂ ਇਹ ਕੋਈ 30 35 ਇੱਥੇ ਕਿਤੇ ਜੇ ਕੋਈ ਨੂੰ ਵੀ 40 45 ਦੇ ਘਰਾਂ ਦੇ ਵਿੱਚ ਆ ਗਈ। ਇੱਕ ਆਪਾਂ ਡੈਮੋ ਦੇਤਾ। ਹੁਣ ਵੀਰ ਕਹਿੰਦੇ ਯਾਰ ਬਾਈ ਵੀਡੀਓ ਪਾ ਦੇ, ਬਾਈ ਸਾਡੇ ਕੋਲ 35 ਫਿਰਦੇ, ਅਸੀਂ ਕਿਹਦੀ ਵੀਡੀਓ ਪਾਈਏ? ਸਾਨੂੰ ਕੀ ਪਤਾ ਤੁਹਾਡੇ ਮਨ ਦੇ ਵਿੱਚ ਕੀ ਆ, ਤੁਸੀਂ ਰੋਟੀ ਇੱਕ ਖਾਣੀ ਆ ਜਾਂ ਚਾਰ ਖਾਣੀ ਆ। ਕੋਲੇ ਵਿਜ਼ਿਟ ਕਰੋ, ਆਨਲਾਈਨ ਤੇ ਗੁੰਮਰਾਹ ਨਾ ਹੋਇਆ ਕਰੋ। ਆਪਾਂ ਬੰਨ ਕੇ ਇਹਨਾਂ ਦੇ ਮੋਹਰੀਆਂ ਪਾ ਕੇ ਕੱਲੀ ਕੱਲੀ ਦੱਸੀ ਚੱਲੀਏ ਇਹਦੀ ਮਾਂ ਉਹ ਗਰਾ, ਪੈਸੇ ਦੀ ਖਾਤਰ ਝੂਠ ਬੋਲੀ ਚੱਲੀਏ, ਕੋਈ ਚੱਕਰ ਨਹੀਂ। ਸੋ ਪਰਮਾਤਮਾ ਦੀ ਕਿਰਪਾ, ਵਧੀਆ ਗੱਲ ਆ, ਵਪਾਰ ਕਰੋ ਸਾਰੀ ਦੁਨੀਆ, ਪਰ ਨਾ ਆਪਾਂ ਝੂਠ ਜਿਹਾ ਮਾਰ ਕੇ ਕੰਮ ਨਹੀਂ ਕਰਨਾ। ਬਾਈ ਵੀਰ ਮੈਨੂੰ ਕਹਿਣਗੇ ਤੂੰ ਬੜਾ ਦੁੱਧ ਧੋਤਾ ਬਣਿਆ ਫਿਰਦਾ ਹਨਾ। ਸੋ ਦੁੱਧ ਧੋਤੇ ਵਾਲੀ ਗੱਲ ਨਹੀਂ ਹੁੰਦੀ, ਸਾਫ ਸੁਥਰਾ ਕੰਮ ਕਰੋ ਯਾਰ। ਮਾਰਕੀਟ ਰੇਟ ਦੇ ਵਿੱਚ ਕੱਟੀ ਖਰੀਦੋ। ਮੰਨ ਲਓ ਤੁਸੀਂ ਮੇਰੇ ਕੋਲ ਕੱਟੀ ਖਰੀਦ ਲਈ 30,000 ਦੀ, ਤੁਹਾਡਾ ਜੀ ਕਰਦਾ ਇਹ ਵੇਚ ਦਈਏ ਯਾਰ, ਘਰੇ ਨੀਰਾ ਨੱਪਾ ਕੁਛ ਵੀ ਕੰਮ ਹੋ ਗਿਆ ਜ਼ਰੂਰੀ, ਉਹ 1000 2000 ਦੇ ਇੱਧਰ ਅਰਦੇ ਪਰਦੇ ਨਾਲ ਵਿਕ ਜੂਗੀ, ਕਿਉਂਕਿ ਆਪਣਾ 2-3 ਹਜ਼ਾਰ ਰੁਪਏ ਦਾ ਮਾਰਜਨ ਹੁੰਦਾ। ਤੇ ਇੱਕ ਵੀਰ ਹੱਥ ਬੰਨ ਕੇ ਬੇਨਤੀ ਆ ਕਿ ਵੀਰ ਯਾਰ ਬਾਈ 10,000 ਰੁਪਏ ਲੈਣਾ, ਬਾਈ 5000 ਲੈਣਾ, ਪਹਿਲਾਂ ਪੰਜ ਸੱਤ ਕੱਟੀਆਂ ਕੱਢ ਲੈਂਦੇ ਆ, ਬਾਅਦ ਚੋਂ ਕਹਿੰਦੇ ਜਾਣ ਲੱਗੇ ਬਾਈ ਸਾਰੇ 60,000 ਲੈਣਾ ਫਲਾਨੀ, ਸਾਡੀ ਕੱਟੀ ਤਾਂ ਇੰਨੇ ਦੀ ਵਿਕੀ ਆ। ਬਾਈ ਜੀ ਖਰਚਾ ਵਗੈਰਾ ਬਹੁਤ ਜ਼ਿਆਦਾ ਖਾਂਦੀ ਆ, ਕੋਈ ਇਹ ਨਹੀਂ ਗੱਲ ਵੀ ਮੇਰੇ 35 ਬੰਨੀਆਂ ਵੀ ਭੁੱਖੀਆਂ ਸੌ ਜਾਂਦੀਆਂ। 100 ਰੁਪਏ ਰੋਜ਼ ਦਾ ਨਾਲੋਂ 3500 ਦਾ ਕੱਟੀ ਇੱਕ 35 ਖਾਂਦੀਆਂ ਹੈਗੀਆਂ। ਸੋ ਵਪਾਰ ਕਰਦੇ ਆ, ਹਰ ਇੱਕ ਬੰਦਾ ਨਫੇ ਦਾ ਮਾਰਾ ਕੰਮ ਕਰਦਾ ਹਨਾ। ਸੋ ਜਦੋਂ 2 ਰੁਪਏ ਬਣਦੇ ਆ, ਅਸੀਂ ਬਾਈ ਬੰਦੇ ਨੂੰ ਜਾਣ ਨਹੀਂ ਦਿੰਦੇ, ਕੋਈ ਬਾਹਲਾ ਬੁਰਕ ਨਹੀਂ ਭਰਦੇ ਆਪਾਂ ਵੀ ਆਪਾਂ ਕੱਲੀ ਮੁਰਗੀ ਵੀ ਖਾ ਲਈਏ ਵੀ ਅੱਜ ਆਈ ਆ। ਤੇ ਆਂਡੇ ਖਾਣ ਦਾ ਸੋਚ ਰੱਖੀ ਵੀ ਆਂਡੇ ਹੀ ਪਰਮਾਤਮਾ ਖਾਂਦੇ ਰੱਖੇ ਆਪਾਂ ਨੂੰ, ਸ਼ੁਕਰ ਆ ਪਰਮਾਤਮਾ ਦਾ। ਸੋ 35 ਕੱਟੀਆਂ, ਜਦੋਂ ਮਰਜ਼ੀ ਵੀਰ ਆਵੇ ਐਤਵਾਰ ਵਾਲੇ ਦਿਨ ਇੱਥੇ ਕੱਟੀ ਮੈਂ ਪੂਰੀ ਕਰਦੀ ਕੈਮਰਾ ਐਤਵਾਰ ਵਾਲੇ ਦਿਨ ਬਾਈ ਜੀ ਕੱਟੀ ਇਸ ਘਰੇ ਮੇਰੇ ਨਹੀਂ ਹੈਗੀ। ਆਲ ਓਵਰ ਇੰਡੀਆ ਕੀ ਵਰਲਡ ਦੇ ਵਿੱਚੋਂ ਜਿੱਥੋਂ ਮਰਜ਼ੀ ਬੰਦਾ ਆਇਆ ਹੋਵੇ, ਉਹਨੂੰ ਹੱਥ ਬੰਨ੍ਹ ਕੇ ਮਾਫੀ ਮੰਗਾਂਗੇ ਤੇ ਨਾਲੇ ਉਹਦੀ ਗੱਡੀ ਦਾ ਆਉਣ ਜਾਣ ਦਾ ਖਰਚਾ ਬਾਈ ਜੀ ਦੇਵਾਂਗੇ, ਮੁੱਕਣ ਹੀ ਨਹੀਂ ਦਿੰਦੇ ਆਪਾਂ। ਸੋ ਮੈਨੂੰ 2 ਸਾਲ ਹੋ ਗਏ, ਫਿਰ ਇੱਕ ਬੰਦਾ 10 ਲੈ ਕੇ ਗਿਆ, ਇੱਕ 12, ਬਾਕੀ ਨਹੀਂ 2 3 2 3। ਚਲੋ ਬੰਦੇ ਦਾ ਪ੍ਰਬੰਧ ਉਹ ਸਿਸਟਮ ਕਰਿਆ ਹੁੰਦਾ। ਜੇ ਕੋਈ ਵੀਰ ਚਾਹੁੰਦਾ, ਮੈਨੂੰ ਕਹਿੰਦਾ ਨਾ 100 ਕੱਟੀ ਚਾਹੀਦੀ ਆ, ਆਪਾਂ 100 ਵੀ ਦੇ ਦਾਂਗੇ। ਹੁਣ ਵਿੱਚ ਵੀਰ ਕਹਿੰਦੇ ਬਰੀਡ ਤਿਆਰ ਕਰਨੀ ਆ, ਬਰੀਡ ਬਾਈ ਜੀ ਆਪ ਤੋਂ ਤਿਆਰ। ਜਿਹੜੇ ਅੱਜ ਪਾਪਾ ਕਹਿੰਦੇ 5 ਲੱਖ ਦੀ ਮੱਝ ਵੇਚੀ, 10 ਲੱਖ ਦੀ, ਉਹਨਾਂ ਦਾ ਪਿੱਛੇ ਸਟਰਗਲ ਦੇਖੋ, 10 ਸਾਲ ਪਿੱਛੇ ਕੀ ਕਰਿਆ ਵਾ। ਤੁਸੀਂ ਪੰਜ ਸੱਤ ਕੱਟੀਆਂ ਰੱਖਣੀਆਂ, ਮਾਰਕੀਟ 'ਚ ਬਹੁਤ ਚੰਗੇ ਸਾਹਣ ਆਗੇ, ਉਹਨਾਂ ਦਾ ਸੀਮਨ ਰਖਾ ਕੇ ਆਪਦੇ ਘਰੇ ਬਰੀਡ ਤਿਆਰ ਕਰੋ। ਤੇ ਨਾ ਕਿ ਦੂਜੇ ਦੀ ਥਾਲੀ ਵਿੱਚ ਆਪਾਂ ਕਹਿੰਦੇ ਵੀ ਲੱਡੂ ਮਹਿੰਗਾ, ਉਹ ਇੰਨੇ ਮੰਗੀ ਜਾਂਦਾ ਬਾਈ, ਜਦੋਂ ਉਹਦਾ ਲੱਡੂ ਵੱਟੇ ਵਿਆ ਨਾ, ਉਹ ਆਪਦੀ ਮਿਹਨਤ ਦਾ ਮੁੱਲ ਬਾਈ ਜੀ ਲਊਗਾ। ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਕਿ ਮੱਝ 10 ਲੱਖ ਦੀ, ਮੱਝਾਂ 50 ਲੱਖ ਰੁਪਏ ਦੇ। ਸੋ ਮਾਰਕੀਟ ਰੇਟ ਦੇ ਵਿੱਚ ਪਸ਼ੂ ਲੈ ਕੇ ਸਾਂਭ ਸੰਭਾਲ ਨਾ ਬਣਨਾ, ਜਿਵੇਂ ਕਹਿੰਦਾ ਦੁੱਧ ਪੁੱਤ ਕਰਨ ਵਾਲੇ ਇਹ ਸਾਂਭਣ ਦੇ ਹੁੰਦੇ ਆ, ਦੁੱਧ ਤਾਂ ਹਰ ਇੱਕ ਦੇ ਘਰੇ ਹੁੰਦਾ ਹੈਗਾ। ਸੋ ਕਿਸੇ ਦਾ ਪਿਆ ਖੱਟਾ ਹੋ ਜਾਂਦਾ, ਕੋਈ ਕਹਿੰਦੇ ਬੱਕਰੀ ਵਾਲੇ ਨੇ ਕਹਿੰਦੇ ਪੀਪਾ ਕਰ ਲਿਆ ਸੀ ਤੇ ਮੱਝ ਵਾਲੇ ਜੰਮਣ ਲੱਗੇ ਚਲੋ ਇੱਕ ਲੱਸੀ ਵੀ ਨਹੀਂ ਬਣੀ, ਹਨਾ। ਸੋ ਗੱਲ ਹੈ ਇਹ ਚੀਜ਼ਾਂ ਗੌਰ ਦੀਆਂ ਸਾਂਭਣ ਦੀਆਂ ਹੈਗੀਆਂ। ਸੋ ਚਾਰ ਚਾਰ ਕੱਟੀਆਂ ਥਣ ਹੋਣਗੇ, ਕੀ ਕਹਿਣਾ ਇੱਕ ਅੱਧੀ ਕੱਟੀ ਦੇ ਕੋਈ ਫੋਨ ਸੰਗ ਹੋਵੇ, ਉਹ ਵੀ ਸੱਤ ਅੱਠ ਜੋ ਇਕੱਠੀਆਂ ਖਰੀਦ ਲੈਣੇ ਹਨਾ, ਜਿਹੜੀ ਤੇ ਹੋਈ ਤਾਂ ਆਪਾਂ ਦੱਸ ਦਾਂਗੇ, ਵੈਸੇ ਉਹ ਕੱਟੀ ਆਪਾਂ ਦਿੰਦੇ ਨਹੀਂ। ਤਕਰੀਬਨ ਸਾਰੀਆਂ ਕੱਟੀਆਂ ਹੀ ਸਿਰਫ ਇੱਕ ਕੱਟੀ ਵਿੱਚ ਹੈਗੀ ਆ ਜਿਹਦੇ ਸਾਂਗ ਆ ਮਾੜੀ। ਚਾਰ ਚਾਰ ਥਣ ਹੈਗੇ, ਵਧੀਆ ਤੰਦਰੁਸਤ ਆ। ਇੱਥੋਂ ਦੇਖ ਕੇ ਤਸੱਲੀ ਕਰਕੇ ਖਰੀਦ ਕੇ ਲੈ ਕੇ ਜਾਓ। ਬਾਅਦ ਚੋਂ ਵੀਰ ਕਹਿੰਦੇ ਬਾਈ ਉਹ ਪੱਠੇ ਨਹੀਂ ਖਾਂਦੀ, ਇਹ ਫਲਾਣੇ ਨਹੀਂ ਖਾਂਦੀ। ਹੁਣ ਮੈਂ ਜਿਹਦੋਂ ਖਰੀਦ ਕੇ ਲੈ ਕੇ ਆਇਆ, ਰੇਟ ਦੇ ਵਿੱਚ ਕੁੱਟ ਕੇ ਲੈ ਕੇ ਆਏ ਆ। ਕੋਈ ਇਹ ਨਹੀਂ ਗੱਲ ਵੀ ਫੜ ਫੜ ਤੁਰੇ ਆਉਂਦੇ ਆ, ਠੁੰਗਾ ਜਿਹਾ ਮਾਰ ਕੇ ਲਈ ਜਾਂਦੇ ਆ ਵੀ ਧਾਰ ਹਜ਼ਾਰ। ਸਾਰਾ ਪਰਮਾਤਮਾ ਦੀ ਕਿਰਪਾ, ਆਪਣਾ ਨਗਦ ਖਰੀਦਿਆ ਵਾ, ਓਨਾ ਕੁ ਮਾਲ ਖਰੀਦਿਆ, ਨਗਦ ਲੈਂਦੇ ਆ, ਨਗਦ ਵੇਚਦੇ ਆ। ਕਹਿੰਦੇ 9 ਨਗਦ ਤੇ 13 ਉਧਾਰ, ਉਸ ਹਿਸਾਬ ਨਾਲ ਮਾਲ ਖਰੀਦਿਆ ਵਾ। ਸੋ ਕੱਟੀਆਂ ਚੰਗੀਆਂ ਮਿਲਣਗੀਆਂ। ਹੁਣ ਇਹ ਵਿੱਚ ਵੀਰ ਕਹਿੰਦਾ ਰਿਕਾਰਡ, ਹੁਣ ਇਹ ਵੀ ਕਿਸੇ ਟੀਕੇ ਦੇ ਦੀਆਂ ਹੋਣਗੀਆਂ ਹੀ। ਸੋ ਆਹ ਦੇਖੋ ਯਾਰ ਕੱਟੀਆਂ ਕਿੰਨੀਆਂ ਚੰਗੀਆਂ, ਪਤਲੀ ਚਮੜੀ ਦੇ ਵਿੱਚ ਹੈਗੀਆਂ, ਚਾਰ ਚਾਰ ਥਣ ਆ ਗਏ ਹਨਾ। ਹੁਣ ਜੇ ਕੱਲੀ ਦੀ ਆਪਾਂ ਵੀਡੀਓ ਪਾ ਦਈਏ, ਦੋ ਦੀ ਪਾ ਦਈਏ, ਵੀਰ ਕਾਲ ਕਰਦੇ ਫੇਸਬੁੱਕ ਤੇ ਪਾਈ ਹੁੰਦੀ ਹੈ, ਅੱਛਾ ਗ੍ਰਾਹਕ ਆਏ, ਇਹਦਾ ਮੁੱਲ ਕਰ ਦਿੰਦੇ 65,000 ਰੁਪਈਆ। ਬਾਈ ਜੀ ਲੱਖ ਰੁਪਏ ਦੀ ਅਸੀਂ ਕੱਟੀ ਦੇਵਾਂਗੇ, ਤੁਸੀਂ 1.5 ਲੱਖ ਰੁਪਏ ਪਾ ਕੇ ਮੰਡੀ ਦੇ ਵਿੱਚ ਵੜੋ, ਕਹਿੰਦੇ ਕੌਂਦੇ ਵਪਾਰੀ ਤੁਹਾਡੇ ਮੂਹਰੇ ਮੱਝਾਂ ਲਾ ਦੇਣਗੇ। ਬਾਈ ਜੀ 1.5 ਲੱਖ ਰੁਪਏ ਨੂੰ ਕਹਿੰਦੀ ਕੌਂਦੀ ਮੈਂਹ ਅੱਜ ਦੇ ਟਾਈਮ ਮੰਡੀ 'ਤੇ ਵਧੀਆ ਮਿਲਦੀ ਹੈ, ਥਣ ਲੇਵਾ ਗੁੱਲੇ ਵਰਗਾ ਹੁੰਦਾ ਜਮਾ। ਸੋ ਇੱਥੇ 1.5 ਲੱਖ ਦੇ ਵਿੱਚ ਲਗਭਗ ਆਪਾਂ ਤਿੰਨ ਚਾਰ ਪੰਜ ਕੱਟੀਆਂ ਆ ਜਾਣਗੀਆਂ, ਚਾਰ ਪੰਜ ਕੱਟੀਆਂ। ਬਾਕੀ ਡੇ ਬਾਏ ਡੇ ਇਹ ਚੀਜ਼ ਦੀ ਗਰੋਥ ਪ੍ਰੋਡਕਸ਼ਨ ਘਟਦੀ ਜਾਂਦੀ ਆ, ਮਾਤਰਾ ਜ਼ਿਆਦਾ ਆਪਣੀ ਡਿਮਾਂਡ ਵੱਧਦੀ ਤੁਰੀ ਜਾਂਦੀ ਹੈਗੀ। ਪਸ਼ੂ ਪਾਲੋ ਘਰੇ, ਆਪਣਾ ਸ਼ੌਕ ਕਿੱਤਾ ਹੈਗਾ ਤੇ ਆਪਣਾ ਦਾ ਪਰਮਾਤਮਾ ਦੀ ਕਿਰਪਾ ਬਹੁਤ ਕੁਝ ਦਿੱਤਾ ਇਸ ਕਿੱਤੇ ਵਿੱਚ, ਤੇ ਆਪਾਂ ਮਿਹਨਤ ਨਾਲ ਫਲ ਤਾਂ ਪਰਮਾਤਮਾ ਨੇ ਲਾਉਣਾ ਹਨਾ। ਮਿਹਨਤ ਕਰਨਾ ਆਪਣਾ ਫਰਜ਼ ਹੁੰਦਾ, ਮਿਹਨਤ ਕਰੋ। ਤੇ ਐਤਵਾਰ ਵਾਲੇ ਦਿਨ ਜਦੋਂ ਮਰਜ਼ੀ ਜਿੱਥੋਂ ਮਰਜ਼ੀ ਵੀਰ ਆ ਜੇ, ਹੋਰ ਦਿਨ ਆਉਣਾ ਕੋਈ ਗੱਲ ਨਹੀਂ, ਮੈਨੂੰ ਕਾਲ ਕਰ ਲਓ। ਮੈਂ ਜੇ ਘਰੇ ਨਹੀਂ ਹੈਗਾ ਤਾਂ ਤੁਸੀਂ ਪਸ਼ੂ ਇੱਥੇ ਦੇਖ ਸਕਦੇ ਹੋ, ਕੋਈ ਤੁਹਾਡੇ ਪਸੰਦ ਹੁੰਦੇ ਆਪਾਂ ਵੀਡੀਓ ਕਾਲ ਤੇ ਕਰ ਲਾਂਗੇ, ਪਰ ਜ਼ਿਆਦਾ ਬੈਟਰ ਆਪਣਾ ਐਤਵਾਰ ਵਾਲੇ ਦਿਨ ਹੀ ਆਓ। ਸੋ ਕੱਟੀਆਂ ਦੇਖੋ 25,000 ਤੋਂ ਲੈ ਕੇ 55,000 ਤੇ ਐਂਡ ਆ। ਨੀਲੀ ਰਾਵੀ ਦੀ ਕੱਟੀ ਇੱਕੋ ਹੀ ਆ, ਇੱਕ ਗ੍ਰੇਟਡ ਆ। ਹੁਣ ਆਹ ਕੱਟੀ ਸੋਹਣੀ ਫਿਰਦੀ ਆ, ਉਹਨੂੰ ਠੋਕ ਦਿੰਦੇ ਆਪਾਂ।
ਮਾਲਕ ਨੇ ਦੱਸਿਆ ਨਾਗ ਦੀ, ਮੈਂ ਇਹਨੂੰ ਕੋਹੀ ਨੂਰ ਦੀ ਚੱਕ ਦਿੰਦਾ, ਇਹਦਾ ਮੁੱਲ ਕਰ ਦਿੰਦਾ 65,000 ਰੁਪਈਆ, ਲੈ ਲੈਣੀ ਸੀ। ਕੀ ਫਾਇਦਾ ਯਾਰ, ਕਾਹਦੇ ਵਿੱਚ ਝੂਠ ਮਾਰੀ ਚੱਲੋ। ਜਿੱਥੇ ਇੰਨੀਆਂ ਖੜੀਆਂ ਤੇ ਨਾ ਵੀ ਕੋਈ ਵਿੱਚ ਇਹ ਖੜੀ ਤੇ ਇਹ ਖੜੀ ਸੀ, ਮੱਝਾਂ ਬਣ ਜਾਣਗੀਆਂ ਨਾ। ਸੋ ਕੁਆਲਿਟੀ ਕੁਆਲਿਟੀ ਚੈੱਕ ਕਰੋ। ਨਾਗ ਦੀ ਬਾਈਆਂ ਨੇ ਦੱਸਿਆ, ਪਰ ਤੁਸੀਂ ਨਾਗ ਦੀ ਮੰਨ ਕੇ ਨਾ ਲਿਓ ਇਹਨੂੰ, ਤੁਸੀਂ ਇਹਨੂੰ ਬਾਂਦਰ ਦੀ ਮੰਨ ਕੇ ਲਿਓ, ਨਾਗ ਦੀ ਮੰਨ ਕੇ ਨਾ ਲਿਓ ਬਾਈ ਜੀ। ਤੁਸੀਂ ਆਪਦੀ ਸਮਝ ਨਾਲ ਭਾਅ ਲਾਉਣਾ ਹੈਗਾ ਹਨਾ। ਤੇ ਕੋਈ ਗੱਲ ਨਹੀਂ, ਜਿਹੜੀ ਪਸੰਦ ਆਉਂਦੀ ਆਪਾਂ ਦੇ ਦਾਂਗੇ। ਲੰਡੇ ਦਾ ਬੱਚਾ ਆਪਣਾ ਸਾਹਣ ਵਿੱਚ ਹੀ ਹੁੰਦਾ, ਕੋਈ ਤੁਹਾਡੀ ਕਿਸਮਤ ਗੱਭਣ ਵੀ ਨਿਕਲ ਸਕਦੀ ਹੈ ਹਨਾ। ਹੁਣ ਜਿਵੇਂ ਵਿੱਚ ਮੈਂ ਕਹਿੰਦਾ ਨੀਲੀ ਰਾਵੀ ਲੈਣੇ ਆ, ਸਾਰੇ ਪੈਰ ਚਿੱਟੇ ਚਾਹੀਦੇ ਆ। ਆਪਣਾ ਸਾਹਣ ਦਿਖਾਈਏ ਮਾੜਾ ਜਿਹਾ। ਇਹਦੇ ਬਾਈ ਜੀ ਥੱਲੇ ਮਾੜੇ ਮਾੜੇ ਨਿਸ਼ਾਨ ਆ ਪੈਰਾਂ ਦੇ, ਇਹਦੀ ਇੱਕ ਅੱਖ ਮਣਕਣੀ ਆ, ਪਰ ਇਹਦੇ ਜਿਹੜੇ ਬੱਚੇ ਆਉਣਗੇ, ਸ਼ਰਤ ਕਰਦਾ, ਇਹਦੇ ਬੱਚੇ ਜਿਹੜੇ ਮੇਲੇ ਹੋਣਗੇ ਆਉਣ ਵਾਲੇ ਮੇਲਿਆਂ 'ਚ ਇਹਦੇ ਬੱਚੇ ਨਾਮ ਚੱਕਣਗੇ। ਆਪਣਾ ਇਕੱਲੇ ਰੰਗ ਦੇ ਮਗਰ ਹੀ ਪਏ ਪਿਆ, ਰੰਗ ਚਾਹੀਦਾ ਚਿੱਟਾ ਜੀ, ਚਾਰੇ ਪੈਰ ਤਾਹਾਂ ਤੱਕ ਹੋਣ, ਉਹ ਲੈਣੀ ਆ। ਤੇ ਉਹ ਮੇਰੇ ਕਾਲੀਆਂ ਮੱਝਾਂ ਕ੍ਰਾਸ, ਇੱਕ ਤਾਂ ਇੱਕ ਕਾਲੀ ਮੱਝ ਕ੍ਰਾਸ ਇਹਦੇ ਤੋਂ ਤੇ ਇੱਕ ਆਪਣੇ ਗੁਆਂਢ 'ਚ ਨੀਲੀ ਰਾਵੀ ਦੀ ਮੱਝ। ਬਸ ਡੇਢ ਡੇਢ ਮਹੀਨਾ ਰਹਿ ਗਿਆ, ਰਿਜ਼ਲਟ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ। ਤੇ ਲੰਡੇ ਦਾ ਬੱਚਾ ਹੈਗਾ, ਕਿਉਂਕਿ ਲੰਡਾ ਬਹੁਤ ਚੰਗਾ ਸਾਹਣ ਸੀ, ਉਹਦੇ ਆਪਦੇ ਪੈਰ ਤਾਂ ਕਾਲੇ ਸੀਗੇ ਤੇ ਬੱਚੇ ਪਰ ਉਹਦੇ ਦੇਖੋ ਅੱਜ ਕੱਲ੍ਹ ਮੇਲਿਆਂ 'ਚ ਖੜਦੇ ਹੈਗੇ ਹਨਾ। ਤੇ ਇੱਕ ਆ ਬੂਰਾ ਕੱਟਾ ਆਪਣੇ ਕੋਲ ਬਹੁਤ ਚੰਗੀ ਬਲੱਡ ਲਾਈਨ ਦਾ। ਮਿੱਤਰ ਤੁਹਾਡੇ ਕੋਲ ਮੱਝ ਸੀਗੀ 26 ਕਿਲੋ ਵਾਲੀ, ਉਹਦਾ ਕੱਟਾ ਰਾਂਝੇ ਤੋਂ 1 ਸਾਲ ਵੱਡਾ ਵਾਲਾ ਗੁੱਜਰਾਂ ਤੋਂ ਆਪਾਂ ਖਰੀਦਿਆ ਸੀ, ਕਿਉਂਕਿ ਉੱਥੋਂ ਵਿਕ ਕੇ ਚਲਾ ਗਿਆ ਸੀ। ਗੁਆਂਢ 'ਚ ਮੱਝ ਖੜੀ ਆ, 16 ਕਿਲੋ ਦੁੱਧ ਦਿੰਦੀ ਆ, ਉਹਦੇ ਪੇਟੋਂ ਪੈਦਾ ਹੋਇਆ ਮੇਰੇ ਆਪਦੇ ਸਾਹਣ ਦਾ ਬੱਚਾ। ਇਹ ਕਿਸੇ ਵੀਰ ਨੂੰ ਵੀ ਸ਼ੌਂਕ ਆ ਵੀ ਬੂਰਾ ਨੀਲੀ ਰਾਵੀ 'ਚ ਬੱਚੇ ਲੈਣੇ ਆ, ਚੰਗੇ ਰਿਕਾਰਡ ਵਾਲਾ ਆਪਾਂ ਦੇ ਦਾਂਗੇ ਮਾਰਕੀਟ ਰੇਟ ਦੇ ਵਿੱਚ 25,000 ਦੇ। ਅੱਜ ਦਾ ਰੇਟ ਹੀ ਆ, ਕੋਈ ਵੀਰ ਮਹੀਨੇ ਨੂੰ ਫੋਨ ਲਾ ਕੇ ਕਹਿੰਦੇ ਲੋ 25 ਦਾ ਗਿਆ ਸੀ, ਉਹ ਨੂੰ ਬਾਈ ਜੀ ਨਹੀਂ ਮਿਲਣਾ, ਘਰੇ ਆਪਣੇ ਸਾਹਣ ਤਿਆਰ ਹੋਵੇ ਨਾ। ਤੇ ਬਾਕੀ ਇਹ ਨਹੀਂ ਗੱਲ ਵੀ ਇੱਕ ਅੱਧੀ ਦੇ ਨਾਲ ਜੇ ਆਪਾਂ ਇਹਨੂੰ ਦੁਬਾਰਾ ਦਿਖਾਈ ਚੱਲੀਏ, ਹੋਰ ਬਥੇਰੇ ਚੰਗੇ ਫਿਰਦੀਆਂ ਇੱਥੇ ਨਾ। ਤੁਸੀਂ ਆਓ ਇੱਥੇ ਦੇਖੋ, ਵਿਜ਼ਿਟ ਕਰੋ ਹਨਾ। ਸੋ ਅੱਜ ਆਪਾਂ ਵੀਡੀਓ ਕਵਰ ਕੀਤੀ ਹੈਗੀ, ਤਰੀਕ ਹੈਗੀ ਆਪਣੀ ਅੱਜ 17 ਤਰੀਕ ਸਤੰਬਰ ਨੂੰ ਵੀਡੀਓ ਕਵਰ ਕੀਤੀ ਆ। ਤੇ ਐਤਵਾਰ ਵਾਲੇ ਦਿਨ ਤਾਂ ਬਾਈ ਜੀ ਪੱਕਾ ਮੈਂ ਵੀ ਘਰੇ ਮਿਲੂੰਗਾ, ਜ਼ਿਆਦਾ ਕੋਸ਼ਿਸ਼ ਉਹਦੇ ਰੱਖੋ, ਕਿਉਂਕਿ ਡੇਲੀ ਆਪਾਂ ਰੂਟੀਨ 'ਚ ਕੰਮ ਨਹੀਂ ਕਰਦੇ ਹਨਾ, ਕਿਉਂਕਿ ਮੇਰਾ ਤਾਂ ਪੱਕੇ ਕੰਮ ਇੱਥੇ 35 ਮਿੰਟ ਦਾ 5 ਮਿਲ ਗਿਆ, 7 ਮਿਲ ਗਿਆ, ਆਪਾਂ ਤਾਂ ਖਰੀਦੀ ਹੀ ਜਾਣੇ, ਕਿਉਂਕਿ ਵਪਾਰ ਦਾ ਕੰਮ ਕਰਦੇ ਆ। ਵਪਾਰੀ ਤੇ ਸ਼ਿਕਾਰੀ ਕਦੇ ਘਰੇ ਨਹੀਂ ਬਹਿੰਦੇ ਹੁੰਦੇ, 24 ਘੰਟੇ ਤੁਰੇ ਫਿਰਦੇ ਹੁੰਦੇ ਆ। ਸੋ ਐਤਵਾਰ ਵਾਲੇ ਦਿਨ ਆਓ, ਟਰਾਂਸਪੋਰਟ ਸਾਰੀ ਪ੍ਰਬੰਧ ਤੁਹਾਨੂੰ ਮਿਲੂਗਾ, ਕੱਟੀਆਂ ਵਾਧੂ ਮਿਲ ਜਾਣਗੀਆਂ। ਤੁਸੀਂ ਗੇੜੇ ਗਾਣੇ ਵੀ 2 ਲੈ ਲਓ, 1 ਲੈ ਲਓ, 4 ਲੈ ਲਓ, ਭਾਵੇਂ ਦੇਖ ਜੇ ਮਿਲ ਜਾਓ, ਤੁਹਾਨੂੰ ਦੇਖ ਕੇ ਕੁਛ ਸਿੱਖਣ ਨੂੰ ਹੀ ਮਿਲੂਗਾ। ਬੱਚਿਆਂ ਨੂੰ ਆਪਣੇ ਨੂੰ ਨਾਲ ਲੈ ਕੇ ਆਓ। ਆਪਾਂ ਇਹ ਗੱਲ ਕਹਿੰਦੇ ਸੁਨੇਹਾ ਲਾਉਣਾ ਵੀ ਸ਼ੌਂਕ ਤੁਹਾਨੂੰ ਪੈਦਾ ਕਰਨਾ ਪੈਂਦਾ ਵੀ ਆਪਣੇ ਬੱਚਿਆਂ ਨੂੰ ਜਿਹੇ ਜਿਹੀ ਕਹਿੰਦੇ ਬੈਠ ਤੋਂ ਹੋ ਜੀ ਸੋਬਤ। ਇੱਥੇ ਹੁਣ ਮੈਂ ਵੀ ਕਿਸੇ ਦੇ ਘਰੇ ਗਿਆ, ਦੇਖਿਆ ਤੇ ਮੇਰੇ ਵੀ ਮਨ ਦੇ ਵਿੱਚ ਇਹ ਖਿਆਲ ਹੈ ਕਿ ਆਪਾਂ ਇਹ ਕੰਮ ਕਰੀਏ ਹਨਾ। ਸੋ ਫਾਰਮ ਜਿਵੇਂ ਕਹਿੰਦੇ ਸਰਪੰਚੀ ਲੜਨੀ ਹੈ, 5 ਸਾਲ ਪਹਿਲਾਂ ਕੰਮ ਸ਼ੁਰੂ ਕਰ ਦਿਓ। ਸੋ ਮੇਰੇ ਮਨ ਦੇ ਵਿੱਚ ਵੀ ਸੁਪਨਾ ਡੇਅਰੀ ਫਾਰਮ ਤਿਆਰ ਕਰਨਾ, ਮੈਂ ਇਹਦੀ ਨੀਂਹ ਰੱਖ ਚੁੱਕਿਆ। ਆਉਣ ਵਾਲੇ 4-5 ਸਾਲਾਂ 'ਚ ਪ੍ਰਮਾਤਮਾ ਮਿਹਨਤ ਚਾਹੀਏ, ਆਪਾਂ ਮਿਹਨਤ ਜਾਰੀ ਹੈ ਆਪਣੀ, ਫਲ ਆਇਆ ਤਾਂ ਆਪਣੇ ਘਰੇ 50-60 ਮੱਝਾਂ ਆਪਾਂ ਤਿਆਰ ਕਰਾਂਗੇ। ਸੋ ਵੀਡੀਓ ਚੰਗੀ ਲੱਗੀ, ਕੋਈ ਗਲਤੀ ਮਾਫੀ ਹੋਈ ਤਾਂ ਮਾਫ ਕਰਨਾ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਹੱਥ ਬੰਨ੍ਹ ਕੇ ਤਹਿ ਦਿਲ ਤੋਂ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।